ਹੁਣ ਜਿਹੜੇ ਨਾਈਆਂ ਦੇ ਕੋਲ ਜਾ ਕੇ ਕੇਸ ਮਨਾਉਂਦੇ ਨੇ, ਕਟਾਉਂਦੇ ਨੇ, ਰੱਬ ਇਹ ਥੋੜਾ ਕਿ ਉਹਨਾਂ ਤੋਂ ਨਾਰਾਜ਼ ਹੋ ਜਾਂਦਾ ਹੈ, ਉਹਨਾਂ ਨੂੰ ਕੇਸ ਨਹੀਂ ਦਿੰਦਾ, ਬਾਅਦ 'ਚ ਗੰਜੇ ਕਰ ਦਿੰਦਾ ਹੈ ਉਹਨਾਂ ਨੂੰ। ਪਰਮੇਸ਼ਰ ਵਾਰ-ਵਾਰ ਉਹਨਾਂ ਨੂੰ ਕੇਸ ਦਿੰਦਾ ਹੈ, ਦਾੜ੍ਹੀ ਦਿੰਦਾ ਹੈ, ਸਿਰ ਦੇ ਕੇਸ ਦਿੰਦਾ, ਪਰ ਉਹਨਾਂ ਦੀ ਅਕਲ ਤੇ ਪਰਦਾ ਪਿਆ ਹੋਇਆ, ਉਹ ਵਾਰ-ਵਾਰ ਜਾਂਦੇ ਨੇ, ਵਾਰ-ਵਾਰ ਕਟਾਉਂਦੇ। ਰੱਬ ਬੰਦਾ ਬਣਾਉਣਾ ਚਾਹੁੰਦਾ ਹੈ ਤੇ ਉਹ ਕਹਿੰਦਾ ਅਸੀਂ ਬੰਦਾ ਨਹੀਂ ਬਣਨਾ। ਪਰਮੇਸ਼ਰ ਤੇ ਕਿਰਪਾ ਦੇਣਾ ਚਾਹੁੰਦਾ ਹੈ, ਅਸੀਂ ਕਿਰਪਾ ਲੈਣ ਦੇ ਯੋਗਦਾਇਕ ਹੀ ਨਹੀਂ। ਮਾਲਕ ਤਾਂ ਵਡਿਆਈਆਂ ਦੇਣੋਂ ਕਦੇ ਟਲਦਾ ਨਹੀਂ, ਉਹ ਤੇ ਕਿੰਨਾਂ ਨੂੰ ਦਾਤਾਂ ਦਿੰਦਾ ਹੈ। ਜਾਨ ਕੋ ਦੇਤ ਅਜਾਨ ਕੋ ਦੇਤ, ਜ਼ਮੀਨ ਕੋ ਦੇਤ ਜਮਾਨ ਕੋ ਦੈ ਹੈ, ਕਾਹੇ ਕੋ ਡੋਲਤ ਹੈ ਤੁਮਰੀ ਸੁਧ, ਸੁੰਦਰ ਸ੍ਰੀ ਪਦ ਮਾਂ ਬਦਲੈ ਹੈ। ਰੱਬ ਤੇ ਉਹਨਾਂ ਨੂੰ ਵੀ ਦਿੰਦਾ ਜਿਹੜੇ ਬੇਸ਼ੁਕਰੇ ਨੇ, ਜਿਹੜੇ ਰੱਬ ਦੀ ਨਿੰਦਾ ਕਰਦੇ, ਰੱਬ ਹੈ ਨਹੀਂ, ਉਹ ਕਿਤੇ ਭੁੱਖੇ ਸੌਂਦੇ ਆ? ਮਾਲਕ ਉਹਨਾਂ ਨੂੰ ਵੀ ਦੇ ਰਿਹਾ। ਜਿਹੜੇ ਉਹਦੀ ਮਹਿਮਾ ਵਡਿਆਈ ਕਰਦੇ ਆ, ਮਾਲਕ ਉਹਨਾਂ ਨੂੰ ਵੀ ਦਾਤਾਂ ਦੇ ਰਿਹਾ। ਜਿਹੜੇ ਜ਼ਮੀਨ ਤੇ ਨੇ, ਜਮਾਨ ਤੇ ਆਕਾਸ਼ ਤੇ ਨੇ, ਉਹਨਾਂ ਨੂੰ ਵੀ ਦੇ ਰਿਹਾ। ਤੇ ਫਿਰ ਮਹਾਰਾਜ ਕਹਿੰਦੇ ਕਾਹੇ ਡੋਲਦਾ ਹੈ, ਤੇ ਉਹਦੇ ਚਰਨ ਕਮਲਾਂ ਤੇ ਸਿਮਰਨ ਹੱਥ ਸਿਰ ਰੱਖ ਕੇ ਤੇ ਉਹਨੂੰ ਭਜਨ ਕਰ। ਤੇ ਹੇ ਬਾਪ ਬੀਠਲਾ, ਬਾਂਹ ਦੇ ਤੇ ਮੈਨੂੰ ਤੂੰ ਤਾਰ ਲੈਣਾ ਕਰ। ਜਿਸ ਤਰੀਕੇ ਦੇ ਨਾਲ ਵੜਾ।